ਮੱਤ ਮਾਰੀ, ਸਾਡੇ ਤੇ ਕੋਈ ਇਹੋ ਜਿਹਾ ਰਿਵਾਜ ਹੈ ਨਹੀਂ, ਇਹਨੇ ਨਵਾਂ ਰਿਵਾਜ ਕਿੱਥੋਂ ਕੱਢ ਲਿਆ?
ਮਾਸੀ ਬਸ ਇਹ ਤੁਸੀਂ ਹੁਣ ਦੱਸੋ ਵੀ ਇਹ ਚੀਜ਼ ਗਲਤ ਆ ਕਿ ਸਹੀ ਆ, ਤੁਸੀਂ ਆਪ ਦੱਸੋ।
ਮੈਂ ਤੇ ਮੈਂ ਤੇ ਇਸ ਗੱਲ ਨੂੰ ਗਲਤ ਆਖੂੰ, ਨੌਆਂ ਹੀ ਵਿਆਹ ਕੇ ਲਿਆਉਣੇ ਆ, ਇਹ ਥੋੜੀ ਵੀ ਖਰਚੇ ਦਾ ਟਾਈਮ ਆਇਆ ਤਾਂ ਉਹਨਾਂ ਨੂੰ ਪੇਕੇ ਘਲਾ ਦੋ।
ਹਾਂਜੀ ਹਾਂਜੀ।
ਮੇਰੇ ਘਰ ਵੀ ਤੇ ਨਹੁੰ ਹੈਗੀ ਆ ਨਾ, ਫੁੱਲਾਂ ਵਰਗੋਂ ਰੱਖੀ ਆ, ਇਹਨੂੰ ਨਹੁੰ ਹੀ ਚੰਗੀ ਮਿਲ ਗਈ ਆ ਜਿਹੜੀ ਇਹਨੂੰ ਜਵਾਬ ਨਹੀਂ ਦਿੰਦੀ। ਇਹਨੂੰ ਘੜ ਘੜ ਗਾੜੀ ਜਵਾਬ ਦੇਵੇ ਤੇ ਇਹਨੂੰ ਪਤਾ ਲੱਗ ਜੇ। ਉਹ ਵਿਚਾਰੀ ਆਪਣੇ ਕੋ
ਤੁਹਾਡੀ ਸੋਚ ਵੇਖੋ ਕਿੱਡੀ ਵਧੀਆ ਵਾ, ਬਿਲਕੁਲ ਤੁਹਾਡੀ ਗੱਲ ਸਹੀ ਆ।
ਦੀ ਮੈਂ ਤੇ ਕਰੂੰਗੀ ਫੋਨ ਕਿ ਪੇਕੇ ਕਿਉਂ ਘੱਲਣਾ, ਆਪਣੇ ਘਰ ਰੱਖ ਸੁੱਖੀ ਸਾਂਦੀ ਉਹਨੂੰ।
ਤੁਸੀਂ ਮਾਸੀ ਜ਼ਰੂਰ ਕਰਿਓ ਇਹ ਚੀਜ਼। ਤੇ ਤੇ ਇਹ ਆ ਵੀ ਜੋ ਸਾਡੇ ਚ ਹੋਈਆਂ।
ਨਹੀਂ ਮੈਂ ਕਰੂੰਗੀ, ਮੈਂ ਡਰਦੀ ਥੋੜੀ ਉਤੋਂ। ਉਹਦੇ ਸੁਭਾਅ ਦਾ ਮੈਨੂੰ ਸ਼ੁਰੂ ਤੋਂ ਹੀ ਪਤਾ ਵਾ, ਜਿਸ ਤਰ੍ਹਾਂ ਦੀ ਉਹ ਹੈਗੀ ਆ। ਚੱਲ ਠੀਕ ਹੈ, ਤੂੰ ਪੁੱਤ ਬਹੁ, ਹੁਣ ਮੈਂ ਵੇਖਾਂ ਸਮਨ ਨੇ ਚਾਹ ਬਣਾਈ ਕਿ ਨਹੀਂ, ਹਲੇ ਆਈ ਨੀ ਗੀ।
ਮਾਸੀ ਜੀ ਵਿਚਾਰੇ ਕਿੰਨੇ ਚੰਗੇ ਆ, ਕਿੰਨੀ ਵਧੀਆ ਸੋਚ ਇਹਨਾਂ ਦੀ। ਜੇ ਇਦਾਂ ਹੀ ਕਿਤੇ ਮੰਮੀ ਸੋਚਣ ਤੇ ਕਿੰਨਾ ਵਧੀਆ ਹੋ ਜੇ। ਸਾਨੂੰ ਸਾਰਾ ਕੁਝ ਪ੍ਰਮਾਤਮਾ ਨੇ ਘਰੇ ਦਿੱਤਾ ਵਾ, ਐਵੇਂ ਬਿਨ ਮਤਲਬੀਆਂ ਗੱਲਾਂ ਨੇ ਸਾਡੇ ਘਰ 'ਚ।
ਲੈ ਮੰਮੀ, ਲੱਗ ਗਿਆ ਤੀਰ ਟਿਕਾਣੇ, ਸਾਡੇ ਮਨ ਦੀ ਹੋ ਗਈ ਨਾ ਰੀਝ ਪੂਰੀ।
ਮੰਨਦੀ ਆ ਮੈਨੂੰ, ਤੂੰ ਆਨੀ ਹਾਂ ਮੈਂ ਜਾਣਾ ਨਹੀਂ ਜਾਣਾ ਨਹੀਂ, ਕਰਾਈ ਕਿ ਨਹੀਂ ਪੈਕਿੰਗ ਉਹਦੀ?
ਇਹ ਤੇ ਗੱਲ ਮੰਮੀ ਹੈਗੀ ਆ, ਪਰ ਤੁਹਾਡਾ ਵੀ ਸੱਤਰ ਅੱਸੀ ਹਜ਼ਾਰ ਰੁਪਇਆ ਬਚ ਗਿਆ ਨਾ।
ਨਹੀਂ ਉਹ ਕਿੱਦਾਂ?
ਜਿਹੜਾ ਭਾਬੀ ਦੇ ਖਰਚਾ ਲਾਉਣਾ ਸੀ, ਉਹ ਆਪੇ ਹੁਣ ਉਹਦੇ ਪੇਕੇ ਲਾਉਣਗੇ।
ਗੱਲ ਤੇ ਪੁੱਤ ਤੇਰੀ ਸੋਲਾਂ ਆਨੇ ਸੱਚ ਵਾ।
ਮੰਮੀ, ਮੇਰਾ ਵੀ ਫਿਰ ਫਾਇਦਾ ਕਰ ਦੋ ਇੱਕ।
ਕੀ ਪੁੱਤ ਦੱਸ?
ਮੈਂ ਨਾ ਗੱਲ ਸੁਣਨਾ ਸੁਣਨਾ ਏ।
ਸਿੱਧੀ ਤਰ੍ਹਾਂ ਗੱਲ ਕਰ, ਘੁਮਾ ਕੇ ਨਾ ਨਾ ਕਰ, ਸਿੱਧੀ ਤਰ੍ਹਾਂ ਦੱਸ।
ਮੈਨੂੰ ਨਾ ਸੋਨੇ ਦੀ ਚੈਨ ਬਣਾ ਦਿਓ।
ਲੈ ਇਹ ਕਿਹੜੀ ਗੱਲ ਵਾ, ਤੂੰ ਦੱਸ, ਇੱਕ ਦੀਆਂ ਵੀ ਦੋ ਦੋ ਬਣਾ ਦਾਂਗੇ ਤੈਨੂੰ।
ਹੁਣ ਜਿਹੜੇ ਤੁਸੀਂ ਭਾਬੀ ਦੇ ਪੈਸੇ ਲਾਉਣੇ ਉਹ ਤੇ ਬਚ ਜਾਣੇ ਆ, ਤੇ ਉਹ ਤੁਸੀਂ ਮੇਰੇ ਤੇ ਖਰਚਾ ਕਰ ਦਿਓ।
ਕੋਈ ਗੱਲ ਨਹੀਂ, ਉਹਨੂੰ ਇੱਕ ਵਾਰੀ ਗਲੋਂ ਲੱਥ ਲੈਣ ਦੇ, ਫਿਰ ਤੂੰ ਜੋ ਕਹੇਂਗੀ ਉਹ ਕਰ ਲਾਂਗੇ। ਗੁਰਜੀਤ ਇੱਧਰ ਆ, ਮੇਰੀ ਇੱਕ ਗੱਲ ਸੁਣ ਪਿਆ ਇੱਥੇ। ਉਹਦੇ ਆਉਣਾ ਭਰਾ ਨੇ ਲੈਣ ਤੇ ਉਹਦੇ ਸਾਹਮਣੇ ਵੱਧ ਘੱਟ ਕੋਈ ਗੱਲ ਨਾ ਕਰੀ। ਉਹਨੂੰ ਨਹੀਂ ਇਹ ਪਤਾ ਲੱਗਣ ਦੇਣਾ ਵੀ ਅਸੀਂ ਇਹਨੂੰ ਕੁਛ ਮਾੜਾ ਚੰਗਾ ਕਿੱਦਾਂ ਰੱਖਿਆ ਤੇ ਕਿੱਦਾਂ ਨਹੀਂ ਰੱਖਿਆ।
ਮੰਮੀ, ਡਿਸ਼ ਦੇਣੀ ਨਹੀਂ ਮੈਂ।
ਨਹੀਂ, ਫਿਰ ਵੀ ਮੇਰਾ ਸਮਝਾਉਣਾ ਤੇ ਫਰਜ਼ ਬਣਦਾ ਨਾ ਤੈਨੂੰ।
ਜੋ ਤੁਸੀਂ ਸਮਝਾਤਾ ਠੀਕ ਹੈ, ਮੈਂ ਨਹੀਂ ਕਹਿੰਦੀ ਕੁਛ।
ਕਦੇ ਤੱਕ ਤੇਰਾ ਭਰਾ ਨਹੀਂ ਆਇਆ, ਮੈਂ ਟੀਕਣ ਡਈ ਆ ਤੇ ਉਹਨੂੰ ਨਾ ਤੂੰ ਏਦਾਂ ਕਰ, ਫੋਨ ਲਾ ਤੇ ਉਹਨੂੰ ਕਹੀਂ ਵੀ ਪੰਜ ਕਿਲੋ ਲੱਡੂ ਲੈ ਕੇ ਆਵੇ ਹੁੰਦਾ।
ਮੰਮੀ, ਲੱਡੂ ਉਹ ਕੀ ਕਰਨੇ?
ਉਹ ਪੁੱਤ, ਸਾਡੇ ਚ ਰੀਤੀ ਰਿਵਾਜ ਹੁੰਦਾ, ਜਦੋਂ ਨਹੁੰ ਨੂੰ ਪੇਕੇ ਘਲਾਈਏ ਤੇ ਮੂੰਹ 'ਚ ਠਾਲੀਦਾ ਆ।
ਇੱਕ ਪਾਸੇ ਤੁਸੀਂ ਬਜਟ ਡੇ ਹੋ ਕਰਨ, ਇੱਕ ਪਾਸੇ ਤੁਸੀਂ ਲੱਡੂ ਡੇ ਜੇ ਮੰਗਾਉਣ। ਉਹ ਤੁਸੀਂ ਗੁੜ ਹੈਗਾ ਆਪਣੇ ਘਰ, ਉਹਨਾਂ ਮੂੰਹ ਚੜਾ ਦਿਓ।
ਆਹੋ, ਚੱਲ ਤੇਰੇ ਇਹ ਵੀ ਗੱਲ ਤੇਰੀ ਠੀਕ ਆ ਫਿਰ। ਨਹੀਂ, ਜਾ ਉੱਠ ਕੇ ਨਾ ਤੇ ਅੰਦਰ ਉਹਦੇ ਨਾਲ ਹੁਣ ਕੱਪੜਿਆਂ ਨਾਲ ਹੱਥ ਮਰਵਾ ਦੇ, ਉਹਦਾ ਭਰਾ ਉਹਨੂੰ ਲੈਣ ਆਉਣ ਡਿਆ ਹੋਣਾ ਵਾ ਤੇ ਅਸੀਂ ਮਗਰੋਂ ਬਹਿ ਕੇ ਗੱਲਾਂ ਹੀ ਕਰਨੀਆਂ ਵਾ।
ਚਲ ਠੀਕ ਹੈ ਮੰਮੀ।
ਚੱਲ ਚੰਗਾ ਹੋਇਆ ਤੇ ਪੇਕੇ ਇਹਨੂੰ ਲੈ ਚੱਲੇ ਨੇ, ਆਪੇ ਸਾਰਾ ਖਰਚਾ ਲਾਉਣਗੇ। ਗੁਰਜੀਤ ਦੀ ਵੀ ਗੱਲ ਸਹੀ, ਉਹ ਮੈਂ ਗੁਰਜੀਤ ਨੂੰ ਸੋਨੇ ਦੀ ਚੈਨ ਬਣਾ ਦਿੰਨੀ ਆ।
ਲੱਗਦਾ ਮੀਂਹ ਹਟ ਗਿਆ ਵਾ, ਚਾਦਰਾਂ ਸੁੱਕਣੇ ਪਾ ਹੀ ਨਾ ਵਾ। ਮਾੜੀ ਜਿਹੀ ਧੁੱਪ ਤੇ ਨਿਕਲੀ ਆ, ਸੁੱਕਣੇ ਪਾ ਹੀ ਆਉਂਦੀ ਆ ਕੋਠੇ ਤੇ। ਇੱਥੇ ਕ ਧੁੱਪ ਆ, ਇੱਥੇ ਕ ਮੈਂ ਕਿਹਾ ਪਾ ਦਿੰਦੀ, ਸੁੱਕ ਸੱਕ ਜਾਣਗੀਆਂ। ਮੀਂਹ ਨੇ ਤੇ ਕਿਤੇ ਨਾ ਆਵੇ, ਦੱਸ ਕੀ ਹਾਲ ਕੀਤਾ ਵਾ, ਕੀ ਆਵੇ ਕੋਠੇ ਦਾ ਹਾਲ ਆ। ਤੇ ਆ ਮੋਹਿਤ ਨੂੰ ਵੀ ਨੀ ਉਹ ਪਤਾ ਲੱਗਾ, ਮੈਂ ਤੇ ਕਿੰਨੀ ਦਿਨੀ ਕੋਠੇ ਤੇ ਚੜੀ ਆ ਤੇ ਆਵੇ ਸੰਤਰਾ ਘਾਹ ਗੋੜੇ ਉੱਗਿਆ ਹੀਗਾ। ਦੋਵੇਂ ਮੁੰਡੇ ਕਾਹੇ ਜੋਗੇ ਨੀ ਗੇ ਹੈਗੇ ਵੀ ਇੰਨਾ ਕੀ ਕਰ ਲਈਏ। ਮੇਰੇ ਕੋਲ ਤਾਂ ਹੁਣ ਉੱਤੇ ਚੜਿਆ ਨਹੀਂ ਜਾਂਦਾ। ਆਵੇ ਕਿੰਨੀ ਕਿੰਨੀ ਮਿੱਟੀ ਰੁੜ ਕੇ ਤੇ ਸਾਰੀ ਚਲ ਗਈ ਹੈ। ਕੀ ਹਾਲ ਬਣਾਇਆ ਵਾ। ਆ ਫਸਲਾਂ ਵਾਲੇ ਤੇ ਆਖ ਦਿੰਦੇ ਨੇ ਵੀ ਮੀਂਹ ਆਏ ਮੀਂਹ ਆਏ ਤੇ ਚੱਲ ਝੋਨਾ ਚੰਗਾ ਹੋ ਜਾਊਗਾ, ਤੇ ਮੀਂਹ ਹਜੇ ਕਿਤੇ ਦੂਰ ਹੁੰਦਾ ਤੇ ਸਾਡੇ ਵਰਗਿਆਂ ਦੀ ਜਾਨ ਸੁੱਕਣੇ ਪਈ ਹੁੰਦੀ ਆ। ਗੋਡੇ ਗੋਡੇ ਅੰਤਰੇ ਕੋਠੇ ਚੋਣ ਡਏ ਸੀ ਕਿ ਇੰਨਾ ਮੀਂਹ ਵਾਲੀ ਤੇ ਕਿਤੇ ਹੱਦ ਹੀ ਮੁੱਕ ਗਈ ਆ। ਆ ਮੋਹਿਤ ਵੇਖ ਕੋਠੇ ਦਾ ਉੱਤੇ ਹਾਲ ਜਾ ਕੇ, ਕਿਤੇ ਐਨਾ ਐਨਾ ਘਾਹ ਚੜਿਆ ਵਾ ਤੇ ਕੋਠੇ ਚੋਣ ਕਿਉਂ ਨਾ? ਮੈਂ ਨਹੀਂ ਆ ਵੀ ਪਤਾ ਨਹੀਂ ਕਿਉਂ ਚੋਣ ਡਏ ਨੇ। ਸਵੇਰ ਦੇ ਇੰਨੇ ਕਮਰੇ ਚੋਏ, ਇੰਨੇ ਚੋਏ, ਉਧਰੋਂ ਕੁੜੀ ਨੇ ਆਉਣਾ ਵਾ। ਕੀ ਹਾਲ ਬਣਿਆ ਘਰ ਦਾ, ਤੁਹਾਨੂੰ ਦੋਵਾਂ ਨੂੰ ਨਹੀਂ ਪਤਾ ਲੱਗਦਾ। ਉੱਤੇ ਵੇਖ ਸਹੀ ਕਿਤੇ ਕਿੰਨਾ ਕਿੰਨਾ ਘਾਹ ਚੜਿਆ। ਮੈਂ ਤੇ ਕਿੰਨੀ ਦਿਨੀ ਉੱਤੇ ਚੜੀ ਅੱਜ।
ਮੰਮੀ, ਮੈਂ ਚੱਲਿਆ ਕਾਲਜ, ਮੇਰੀ ਬੱਸ ਲੰਘ ਜਾਣੀ ਹੈ। ਅਮਨ ਨੂੰ ਕਹਿ ਲਾ ਜੋ ਕਹਿਣਾ।
ਨਹੀਂ ਪੁੱਤ, ਹੁਣ ਤੂੰ ਤੂੰ ਤੇ ਲਾਡਾਂ ਲਾਡਾਂ ਦੇ ਵਿੱਚ ਨਾ ਵਿਗੜ ਜਿਹਾ ਹੀ ਗਿਆ ਵਾ। ਉਹਨੂੰ ਹੁਣ ਵੱਡੇ ਨੂੰ ਹੀ ਆਖਾਂਗੀ, ਉਧਰੋਂ ਕੁੜੀ ਨੇ ਵੀ ਘਰ ਆਉਣਾ ਹੀਗਾ ਵਿਚਾਰੀ ਨੇ, ਤੇ ਕੀ ਆਖੇਗੀ? ਸਾਡਾ ਤੇ ਕਿਤੇ ਮੰਜੀ ਡਾਉਣ ਨੂੰ ਥਾਂ ਨਹੀਂ ਬਚਿਆ ਪੁੱਤ, ਵੇਖ ਕਿਤਨਾ ਖਰਾਬ ਹੋਇਆ ਅੰਦਰ।
ਤੈਨੂੰ ਮੰਮੀ ਨੇ ਕਿਹਾ ਕਿ ਮੋਟਰਸਾਈਕਲ ਲਿਆ ਦੇ, ਤੂੰ ਲਿਆ ਕੇ ਨਹੀਂ ਦਿੱਤਾ, ਤੇ ਹੁਣ ਮੈਂ ਬੱਸ ਨੂੰ ਬੱਸ ਲੰਘਾਉਣੀ।
ਤੇ ਪੁੱਤ ਤੈਨੂੰ ਆਪਣੇ ਘਰ ਦਾ ਨਹੀਂ ਪਤਾ? ਫਿਰ ਤੇਰਾ ਵੱਡਾ ਭਰਾ ਤੇਰਾ ਕਿੰਨਾ ਸਾਥ ਦੇਣ ਡਿਆ, ਵੇਖ ਤੇਰੀ ਫੀਸ ਤਾਰੀ, ਤੇ ਤੈਨੂੰ ਆਪ ਨੂੰ ਚਾਹੀਦਾ ਵਾ ਵੀ ਕੀ ਕਿੱਦਾਂ ਘਰ ਦਾ ਹੀ ਟਾਈਮ ਪਾਸ ਕਰਨ ਡੇ ਆ। ਆਪੇ ਮਹਾਰਾਜ ਦੇਗਾ ਮੋਟਰਸਾਈਕਲ।
ਚੱਲ ਫਿਰ ਮੈਂ ਚੱਲਿਆ, ਅਮਨ ਨੂੰ ਕਹਿ ਲਈ।
ਚਾਹ ਪੀ ਲੈਣੀ ਸੀ ਘੁੱਟ। ਅਮਨ ਹੋਇਆ ਨੀ ਤਿਆਰ, ਤੂੰ ਕਦੋਂ ਆਉਂਦਾ ਡਿਆ ਵਾ?
ਬਸ ਹੋ ਗਿਆ ਜੀ, ਮੈਂ ਤਿਆਰ।
ਤੇ ਉਹ ਮੋਟਰਸਾਈਕਲ ਲੈਣ ਤਾਂ ਹੀ ਆ?
ਹਾਂਜੀ, ਲੈਣ ਤਾਂ ਜੇ ਮੋਟਰਸਾਈਕਲ।
ਤੇ ਏਦਾਂ ਕਰੀ ਵੀ ਹੁਣ ਜਾਣਾ ਨਾ ਤਾਂ ਉਹਦੇ ਵਾਸਤੇ ਕੋਈ ਥੋੜਾ ਬਹੁਤਾ ਫਰੂਟ ਫਰਾਟ ਲੈ ਜੀ, ਨਵੇਂ ਸਮੇਂ ਆ ਤੇ ਚੱਲ ਬੁਰੇ ਲੱਗੀ ਤਾਂ ਆਖਣਗੇ ਭਰਾ ਆਇਆ ਤੇ ਕੁਛ ਲੈ ਕੇ ਨਹੀਂ ਆਇਆ, ਤੇ ਲੈ ਜੀ।
ਮੰਮੀ, ਮੇਰੇ ਕੋਲ ਸੱਤ ਸੌ ਕੁ ਰੁਪਇਆ ਹੈਗਾ ਵਾ ਤੇ ਫਿਰ ਥੋੜਾ ਲੈ ਜਾਵਾਂਗਾ ਵਿੱਚੋਂ, ਪੈਸਿਆਂ ਦੀ ਲੋੜ ਵੀ ਆ।
ਚੱਲ ਕੋਈ ਨੀ, ਜਾਣ ਲੱਗੇ ਤੈਨੂੰ ਮੈਂ ਥੋੜੇ ਬਹੁਤੇ ਦੇ ਦਿੰਨੀ ਆ। ਤੇ ਇੱਕ ਆਹ ਵੇਖ ਤੂੰ ਹਾਲਤ ਅੰਤਰੀ ਘਰ ਦੀ, ਉਹ ਉਹ ਇੰਨਾ ਮੈਂ ਮੋਹਿਤ ਨਾਲ ਮੱਥਾ ਮਾਰਿਆ ਸੀਗਾ, ਉਹਨੇ ਇੱਕ ਨਹੀਂ ਮੇਰੀ ਸੁਣੀ। ਤੇ ਆ ਸਾਰੇ ਬੰਦੇ ਨੂੰ ਭਾਂਡੇ ਚੁੱਕਣੀ ਆਵੇ ਕਿਤਨਾ ਅਹ, ਅਹ, ਕੋਠੇ ਚੋਏ ਨੇ ਆਵੇ ਆਵੇ ਕੀ ਹਾਲ, ਤੇ ਕੁੜੀ ਕੀ ਆਖੂਗੀ ਆ ਕੇ। ਤੁਸੀਂ ਉੱਤੇ ਤੇ ਵੇਖੋ ਜਾ ਕੇ, ਕੋੜੇ ਕੋੜੇ ਘਾਹ ਆ, ਬੰਦਾ ਬੰਦਾ ਘਾਹ ਚੜ ਗਿਆ ਵਾ ਉੱਤੇ।
ਕੋਈ ਨਹੀਂ, ਮੈਂ ਆਣ ਕੇ ਫਿਰ ਸਫਾਈ ਕਰ ਦਿੰਦਾ ਸਾਰੀ।
ਤਾਂ ਆਣ ਕੇ ਤੇ ਉੱਤੇ ਸਾਫ਼ ਕਰ। ਹੁਣ ਕੁੜੀ ਅਸੀਂ ਤੇ ਕਿਤੇ ਆਸੇ ਪਾਸੇ ਪੈ ਜੰਨੇ ਆ ਤੇ ਕੁੜੀ ਵਿਚਾਰੀ ਕਿਸ ਤਰ੍ਹਾਂ ਪਊਗੀ। ਤੇ ਹੁਣ ਤੂੰ ਜਾ ਤੇ ਏਦਾਂ ਕਰੀ ਵੀ ਆਉਂਦਿਆਂ ਹੌਲੀ ਹੌਲੀ ਆਈ ਨਾਲ ਲੈ ਕੇ ਉਹਨੂੰ, ਚੰਗਾ?
ਕੋਈ ਨਹੀਂ।
ਆ ਮੈਂ ਚੁੱਕਦਾ ਪਾਣੀ ਪੂਣੀ ਕੱਢਦਾ ਬਾਹਰ। ਆਵੇ ਦੱਸ, ਮੇਰੀ ਮਿੱਟੀ ਉੱਤੋਂ ਆਈ ਓ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਮੈਂ।
ਹੋ ਗਈ ਭਾਬੀ ਪੈਕਿੰਗ?
ਹਾਂਜੀ ਦੀਦੀ, ਹੋ ਗਈ ਆ।
ਵੇਲਾ ਤੁਹਾਨੂੰ ਪੇਕੇ ਜਾਣ ਦਾ ਕਿੰਨਾ ਚਾਅ ਏ।
ਹਾਂਜੀ।
ਸਾਡਾ ਵੀ ਮਗਰੋਂ ਨਾ ਦਿਲ ਨਹੀਂ ਲੱਗਣਾ ਤੁਹਾਡੇ ਤੋਂ ਬਗੈਰ।
ਮੇਰਾ ਕਿੱਥੇ ਤੁਹਾਡੇ ਤੋਂ ਬਗੈਰ ਆਪ ਜੀ ਲੱਗਣਾ ਵਾ।
ਨਾਲ ਸੂਟ ਸਹੀ ਪਾ ਲੈਣਾ ਸੀ, ਤੁਹਾਨੂੰ ਇੰਨੇ ਕੱਪੜੇ ਆਪਾਂ ਲੈ ਕੇ ਦਿੱਤੇ ਵਧੀਆ, ਤੇ ਉਹ ਪਾ ਕੇ ਜਾਇਓ।
ਦੀਦੀ, ਚੰਗਾ ਭਲਾ ਸੂਟ ਆ, ਸੂਟ ਨੂੰ ਕੀ ਹੋਇਆ ਵਾ?
ਉੱਥੇ ਸੌ ਜਣਿਆਂ ਨੇ ਵੇਖਣਾ, ਉਹਨੇ ਕਹਿਣਾ ਇਦਾਂ ਦੇ ਸਹੁਰਿਆਂ ਨੇ ਕੱਪੜੇ ਦਿੱਤੇ ਬਣਾ ਕੇ, ਕਿੱਦਾਂ ਦੇ ਪਾ ਕੇ ਆਈ ਏ।
ਕੋਈ ਗੱਲ ਨਹੀਂ ਦੀਦੀ, ਜਿਹੜਾ ਤੁਸੀਂ ਆਖੋਗੇ ਨਾ ਉਹ ਪਾ ਕੇ ਚੱਲ ਜਾਂਗੀ।
ਭਾਬੀ ਨਾਲ ਕੋਈ ਕੰਮ ਹੈਗਾ ਦੱਸ ਦੋ।
ਨਹੀਂ ਦੀਦੀ, ਕੰਮ ਤੇ ਕੋਈ ਵੀ ਨਹੀਂ ਹੈਗਾ।
ਕੀ ਸੋਚਣ ਦੇ ਹੋ ਤੁਸੀਂ?
ਮੈਂ ਦੀਦੀ ਕੁਝ ਵੀ ਨਹੀਂ ਸੋਚਣ ਦੀ, ਸੋਚਣਾ ਕੀ ਆ।
ਆਪਣੇ ਪੇਕੇ ਜਾ ਕੇ ਖੁਸ਼ ਨਹੀਂ ਹੈਗੇ? ਉਹ ਤੁਹਾਡਾ ਆਪਣਾ ਘਰ ਆ ਸਗੋਂ।
ਨਹੀਂ, ਮੈਂ ਖੁਸ਼ ਹਾਂ।
ਹੁਣ ਮੰਮੀ ਕਹਿਣ ਡੇ ਸੀ ਨਾ, ਹੁਣ ਜੱਗ ਦੇ ਜੋ ਰੀਤੀ ਰਿਵਾਜ ਉਹ ਤੇ ਕਰਨੇ ਹੀ ਪੈਣੇ ਨੇ, ਫਿਰ ਹੋਰ ਤੁਸੀਂ ਦੋ ਤਿੰਨ ਮਹੀਨਿਆਂ ਨੂੰ ਫਿਰ ਆ ਹੀ ਜਾਣਾ ਏ।
ਹਾਂਜੀ ਦੀਦੀ, ਇਹ ਤੇ ਹੈ ਹੀ ਆ, ਪਰ ਮੈਂ ਚਾਹੁੰਦੀ ਆ ਕਿ ਪਹਿਲਾ ਬੱਚਾ ਨਾ ਮੇਰਾ ਇਸ ਘਰ ਹੋਏ।
ਪਰ ਭਾਬੀ ਤੈਨੂੰ ਪਤਾ ਜੱਗ ਦੇ ਰੀਤੀ ਰਿਵਾਜ, ਨਾ ਤੈਨੂੰ ਲੋਕਾਂ ਨੇ ਜੀਣ ਦੇਣਾ ਨਾ ਸਾਨੂੰ ਜੀਣ ਦੇਣਾ ਏ। ਕੋਈ ਨਹੀਂ, ਬਾਕੀ ਕੋਈ ਨਹੀਂ, ਆਪਾਂ ਫੇਰੇ ਮਾਰਦੇ ਰਵਾਂ ਕਰਾਂਗੇ, ਵੀਰ ਨੂੰ ਵੀ ਘਲਾਦਾ ਕਰਾਂਗੇ।
ਕੋਈ ਗੱਲ ਨਹੀਂ ਦੀਦੀ, ਸੌ ਵਾਰੀ ਆਇਓ, ਉਹ ਤੁਹਾਡਾ ਆਪਣਾ ਘਰ ਵਾ।
ਭਾਬੀ ਤੁਸੀਂ ਏਦਾਂ ਮੈਨੂੰ ਚੰਗੇ ਨਹੀਂ ਲੱਗਣ ਡੇ, ਤੁਸੀਂ ਆਪਣੇ ਪੇਕੇ ਜਾਣਾ ਖੁਸ਼-ਖੁਸ਼ ਜਾਓ। ਭਰਾ ਤੁਹਾਡਾ ਆਉਣ ਡਿਆ ਲੈਣ, ਉਹਨਾਂ ਕਹਿਣਾ ਖਰੇ ਇਹ ਖੁਸ਼ ਨਹੀਂ ਰੱਖਦੇ, ਇਹਨੂੰ ਤੰਗ ਕਰਦੇ ਨੇ।
ਨਹੀਂ ਦੀਦੀ, ਏਦਾਂ ਦੀ ਕੋਈ ਗੱਲ ਨਹੀਂ, ਤੁਸੀਂ ਤੇ ਮੈਨੂੰ ਬੜਾ ਹੀ ਖੁਸ਼ ਰੱਖਦੇ ਹੋ।
ਆਈ ਗਈ ਆ, ਮੈਂ ਤਾਂ ਆਖਾਂ ਆਈ ਨਹੀਂ ਚਾਹ ਲੈ ਕੇ, ਤੇ ਮੈਂ ਹੀ ਬਣਾ ਲਿਆਉਣੀ ਆ।
ਇਹ ਨਾ ਰੋਣ ਡੈ ਪਿਆ ਸੀ ਤੇ ਚਾਹ ਤਾਂ ਥੋੜੀ ਲੇਟ ਹੋ ਗਈ ਆ।
ਤੇ ਚੱਲ ਫਿਰ ਜਾ ਫੜਾਇਆ, ਨਾਲੇ ਸਤਿ ਸ੍ਰੀ ਅਕਾਲ ਬੁਲਾਇਆ।
ਹਾਂ, ਚੱਲ ਮੈਂ ਫੜਾ ਹੀ ਆਉਂਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਆਲੋ ਚਾਹ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ। ਆਉਂਦਾ ਵੀਰ ਜੀ ਦਾ ਫੋਨ ਫਾਨ?
ਹਾਂਜੀ, ਆਉਂਦਾ ਜੀ।
ਉਹ ਕਿੱਦਾਂ ਗੁਗਲੂ? ਗੁਗਲੂ, ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ ਪੁੱਤ?
ਇਹ ਬੜਾ ਸਤਾਉਂਦਾ ਜੇ। ਤੇ ਭਾਜੀ, ਤੁਸੀਂ ਦੀਦੀ ਨੂੰ ਵੀ ਨਾਲ ਲੈ ਆਉਣਾ ਸੀ।
ਮੈਂ ਲੈ ਤੇ ਆਉਂਦਾ, ਪਰ ਮੈਂ ਸਿੱਧਾ ਘਰੋਂ ਨਹੀਂ ਆਇਆ। ਤੁਹਾਨੂੰ ਅਸਲ 'ਚ ਦੱਸਾਂ, ਅੱਜ ਮੈਂ ਸ਼ਹਿਰ ਆਇਆ ਤੇ ਉੱਥੋਂ ਮੇਰਾ ਮਨ ਬਣ ਗਿਆ ਵੀ ਮਾਸੀ ਜੀ ਹੁਣਾਂ ਕੋਲ ਚੱਕਰ ਮਾਰ ਆਉਣਾ ਵਾ।
ਤੇ ਚਲੋ ਅੱਗੇ ਤੋਂ ਆਇਓ ਨਾ ਤੇ ਮਾਸੀ ਜੀ ਹੁਣਾਂ ਨੂੰ ਤੇ ਦੀਦੀ ਦੋਵਾਂ ਨੂੰ ਨਾਲ ਲੈ ਕੇ ਆਇਓ। ਸਾਡਾ ਵੀ ਦਿਲ ਕਰਦਾ ਮਿਲਣ ਨੂੰ, ਉਹ ਵੀ ਹੁਣ ਕ- ਅਹ ਕਿੰਨਾ ਚਿਰ ਹੋ ਗਿਆ ਆਏ ਨਹੀਂਗੇ।
ਹਾਂਜੀ ਹਾਂਜੀ, ਨਾਲੇ ਉਹ ਅਹ, ਗੁਰਲੀਨ ਵੀ ਇੱਕ ਦਿਨ ਕਹਿਣ ਡਈ, ਕਹਿੰਦੀ ਵੀ ਮੈਨੂੰ ਭਾਬੀ ਸਰਨ ਦਾ ਨਾ ਜਿਹੜਾ ਸੁਭਾਅ ਉਹਨਾਂ ਦਾ ਬਹੁਤ ਵਧੀਆ ਲੱਗਦਾ ਵਾ, ਪਰ ਇਹ ਆ ਵੀ ਉਹ ਵਿਚਾਰੇ ਉਹ ਵੀ ਬਿਜੀ ਹੁੰਦੇ ਆ ਤੇ ਉਹਨਾਂ ਨਾਲ ਫੋਨ ਤੇ ਗੱਲਬਾਤ ਬਹੁਤ ਘੱਟ ਹੁੰਦੀ ਆ।
ਹਾਂਜੀ। ਠੀਕ ਹੈ ਭਾਜੀ, ਫਿਰ ਮੈਂ ਨਾ ਮੰਮੀ ਨੂੰ ਭੇਜਦੀ ਹਾਂ, ਜਿੱਦ ਬੜੀ ਕਰਨ ਡਈ ਨੂੰ ਮੈਂ ਸਵਾਣਾ।
ਚਲੋ ਕੋਈ ਨਹੀਂ, ਸਵਾਲ ਦੋ।
ਹਾਂਜੀ। ਆਹ।
ਚੱਲਿਆ ਜੇ, ਪੈਸੇ ਦੇ ਦੋ। ਹਾਂ।
ਚੱਲ ਦੇਣੀ ਆ ਤੈਨੂੰ ਪੈਸੇ, ਫੜਾਉਣੀ ਆ।
ਹਾਂਜੀ।
ਲੈ ਅਮਨ, ਹਜ਼ਾਰ ਰੁਪਈਆ ਹੀਗਾ।
ਠੀਕ ਹੈ, ਇੰਨੇ ਪੈਸੇ ਮੈਂ ਕੀ ਕਰਨੇ, ਥੋੜੇ ਦੇ ਦੇਣੇ ਸੀ ਤੁਸੀਂ।
ਮੈਂ ਆਖਣ ਡਈ ਵੀ ਚੱਲ ਲੈ ਜਾ, ਕੁੜੀ ਨੇ ਨਾਲ ਆਉਣਾ, ਕਿਤੇ ਰਾਹ 'ਚ ਲੋੜ ਲਾੜ ਪੈ ਜਾਂਦੀ ਆ ਤੇ ਚੱਲ ਕੋਲ ਚੰਗੇ ਹੁੰਦੇ ਨੇ, ਤੇ ਤੂੰ ਕਿਹੜੇ ਵੀ ਉੱਥੇ ਫਾਲਤੂ ਖਰਚਣੇ ਨੇ, ਤੇ ਲੈ ਜਾ ਕੋਈ ਨੀ।
ਠੀਕ ਹੈ, ਲੈ ਜਾਓ। ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ ਭੈਣ।
ਹੋਰ ਸੁਣਾ ਪੁੱਤ, ਮੰਮੀ ਦਾ ਕੀ ਹਾਲ ਆ?
ਹਾਂਜੀ, ਵਧੀਆ, ਠੀਕ ਠਾਕ ਸਭ, ਤੁਸੀਂ ਦੱਸੋ?
ਤੇ ਪੁੱਤ ਕੱਲ ਨੂੰ ਆ ਜਾਣਾ ਸੀ ਸੁੱਕੇ ਸੁੱਕੇ, ਅੱਜ ਮੀਂਹ ਚ ਆਇਆ ਵਾ।
ਅੱਜ ਫਿਰ ਛੁੱਟੀ ਲਈ ਸੀ ਨਾ ਕੰਮ ਤੋਂ ਤੇ ਤਾਂ ਕਰਕੇ ਫਿਰ ਆਉਣਾ ਪਿਆ। ਪਹਿਲਾਂ ਵੀ ਇੱਕ ਦਿਨ ਮੈਂ ਛੁੱਟੀ ਮੰਗੀ ਤੇ ਉਹਨਾਂ ਦਿੱਤੀ ਨਹੀਂ ਤੇ ਅੱਜ ਵੀ ਦਿੱਤੀ।
ਚੱਲ ਕੋਈ ਨੀ ਪੁੱਤ, ਆ ਜਾ ਫਿਰ ਲੰਘ ਡਰਾਇੰਗ ਰੂਮ ਚ ਕਲਮ ਗੁਰਲੀਨ ਨੂੰ ਫਿਰ ਚਾਹ ਪਾਣੀ ਪੀ ਜਾ ਕੇ।
ਹਾਂਜੀ। ਹਾਂਜੀ ਹਾਂਜੀ।
ਅਮਨ ਪੁੱਤ, ਕੰਮ ਦਾ ਸੁਣਾ, ਕਿੱਦਾਂ ਚੱਲਦਾ ਆ?
ਹਾਂਜੀ ਮਾਸੀ ਜੀ, ਵਧੀਆ ਚੱਲਦਾ ਜੇ ਕੰਮ।
ਹੋਰ ਨਿੱਕੇ ਮੋਹਿਤ ਦਾ ਸੁਣਾ ਤੂੰ।
ਮੋਹਿਤ ਵੀ ਠੀਕ ਜੇ।
ਉਹਨੂੰ ਲੱਭਾ ਕਿਤੇ ਕੰਮ ਕਿ ਨਹੀਂ ਕੋਈ?
ਨਹੀਂ ਮਾਸੀ ਜੀ, ਅਜੇ ਨਹੀਂ ਇਹ ਲੱਭ ਕੇ ਦਿੱਤਾ, ਅਜੇ ਨਾ ਉਹਨੇ ਭਰਤੀ ਦੇ ਫਾਰਮ ਭਰੇ ਆ।
ਅੱਛਾ, ਤੇ ਤੂੰ ਏਦਾਂ ਕਰ, ਉਹਨੂੰ ਆਪਣੇ ਨਾਲ ਹੀ ਲੈ ਆਇਆ ਕਰ।
ਨਹੀਂ ਮਾਸੀ ਜੀ, ਅਜੇ ਕਿਉਂ ਉਹਦੇ ਸਿਰ ਤੇ ਇੰਨੀ ਜ਼ਿੰਮੇਵਾਰੀ ਪਾਉਣੀ ਆ? ਆਪਾਂ ਸੋਚਣ ਡੇ ਆ ਵੀ ਅਜੇ ਉਹਨੇ ਪਲੱਸ ਟੂ ਕੀਤੀ ਆ ਤੇ ਭਰਤੀ ਦੇ ਫਾਰਮ ਭਰੇ ਤੇ ਤਿਆਰੀ ਕਰਨ ਡਿਆ ਵਾ। ਰੱਬ ਕਰੇ ਵੀ ਇੱਥੇ ਉਹਨੂੰ ਸਰਕਾਰੀ ਨੌਕਰੀ ਮਿਲ ਜੇ।
ਆਹੋ ਪੁੱਤ, ਇਹ ਵੀ ਕੋਈ ਕਰਮ ਕਿਸੇ ਦੇ ਕਰਮਾਂ ਨਾਲ ਕੋਈ ਰਲਿਆ ਨਹੀਂ ਹੁੰਦਾ, ਕੋਈ ਪਤਾ ਵੀ ਨਹੀਂ ਹੁੰਦਾ ਵੀ ਮਿਲ ਹੀ ਜਾਵੇ।
ਹਾਂਜੀ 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 ਮਾਸੀ ਜੀ। ਸਤਿ ਸ਼੍ਰੀ ਅਕਾਲ ਭੈਣ।
ਅਮਨ ਆ ਗਿਆ। ਸਤਿ ਸ਼੍ਰੀ ਅਕਾਲ। ਆ ਗਿਆ ਮੇਰਾ ਵੀਰ?
ਹਾਂਜੀ, ਬੈਠ ਜਾਓ। ਹੋਰ ਸੁਣਾਓ?
ਅਮਨ, ਮੰਮੀ ਦੀ ਸੁਣਾਓ, ਠੀਕ ਠਾਕ ਹੀ ਮੰਮੀ ਵੀ?
ਹਾਂਜੀ, ਠੀਕ ਨੇ ਮੰਮੀ। ਭੈਣ, ਤੁਸੀਂ ਸੁਣਾਓ ਆਪਣਾ?
ਬਸ ਵਧੀਆ। ਤੇ ਮੋਹਿਤ ਕਿੱਥੇ? ਮੋਹਿਤ ਨੂੰ ਵੀ ਲੈ ਆਉਂਦੇ।
ਮੋਹਿਤ ਗਿਆ ਸੀ ਉੱਥੇ ਕਲਾਸ ਜੀ ਲਾਉਣ ਗਿਆ ਸੀ ਅੱਜ ਤੇ ਫਿਰ ਉਹਦੇ ਕਰਕੇ ਉਹ ਆ ਨਹੀਂ ਸਕਿਆ।
ਚਲ ਠੀਕ ਹੈ, ਤੇ ਮੇਰਾ ਵੀਰ ਤੂੰ ਬਹਿ ਤੇ ਮੈਂ ਚਾਹ ਬਣਾ ਕੇ ਲਿਆਈ।
ਗੁ- ਗੁਰਲੀਨ ਪੁੱਤ, ਤੂੰ ਬਹਿ ਜਾ, ਆਪੇ ਗੁਰਜੀਤ ਚਾਹ ਬਣਾ ਕੇ ਲਿਆਉਂਦੀ ਆ। ਜਾ ਗੁਰਜੀਤ ਪੁੱਤ ਤੂੰ।
ਕੋਈ ਗੱਲ ਨੀ ਮੰਮੀ, ਬਹਿ ਜਾ ਦੀਦੀ, ਮੈਂ ਬਣਾ ਲਿਆਉਣੀ ਆ।
ਫਿਰ ਏਦਾਂ ਕਰੀ, ਇੱਕ ਗੱਲ ਮੇਰੀ ਸੁਣ, ਆਪਣੀ ਭੈਣ ਦਾ ਪੂਰਾ ਧਿਆਨ ਰੱਖੀ।
ਹਾਂਜੀ, ਉਹ ਤੇ ਸਾਡਾ ਫਰਜ਼ ਆ ਵੀ ਭੈਣ ਦਾ ਪੂਰਾ ਧਿਆਨ ਰੱਖਾਂਗੇ।
ਅਸੀਂ ਕਿਸੇ ਗੱਲ ਤੋਂ ਨਹੀਂ ਉਹਨੂੰ ਰਹਿਣ ਦਿੱਤਾ, ਖਾਣ ਪੀਣ ਤੋਂ ਕਦੀ ਕਿਸੇ ਗੱਲ ਦੀ ਉਹਨੂੰ ਕਮੀ ਨਹੀਂ ਆਉਣ ਦਿੱਤੀ। ਜਾ ਕੇ ਵੇਖ ਲੈ, ਫਰਿੱਜ ਫਰੂਟ ਨਾਲ ਭਰੀ ਆ।
ਹਾਂ,
ਤੇ ਮੇਰੇ ਕਹਿਣ ਦਾ ਇਹ ਮਤਲਬ ਨਹੀਂ, ਮੈਂ ਤੇ ਤਾਂ ਤੈਨੂੰ ਕਿਹਾ ਵਾ ਵੀ ਇਹਨੂੰ ਰੋਜ਼ ਜੂਸ ਰਸ ਪਿਆਉਂਦੇ ਰਹੋ, ਉਹਦੇ ਨਾਲ ਨਾ ਇਹਦੀ ਬੱਚੇ ਦੀ ਤੇ ਇਹਦੀ ਸਿਹਤ ਵਧੀਆ ਰਹੇਗੀ।
ਠੀਕ ਹੈ ਮਾਸੀ ਜੀ, ਕੋਈ ਨਹੀਂ।
ਅਸਲ 'ਚ ਵੀਰ ਪਤਾ ਕੀ ਗੱਲ ਆ, ਭਾਬੀ ਜਦੋਂ ਦੀ ਇਹ ਘਰ 'ਚ ਵਿਆਹ ਕੇ ਆਈ, ਅਸੀਂ ਫੁੱਲਾਂ ਵਾਂਗੂ ਰੱਖਿਆ ਹੈ। ਅਸੀਂ ਕਦੀ ਧੁੱਪੇ ਵੀ ਨਹੀਂ ਉਹਨੂੰ ਕੰਮ ਕਰ ਦਿੱਤਾ, ਆਪ ਮਾਵਾਂ ਧੀਆਂ ਆਪ ਕੰਮ ਕਰਦੀਆਂ ਐ। ਨਾਲੇ ਇੱਕ ਗੱਲ ਹੋਰ, ਜਦੋਂ ਦੇ ਭਾਬੀ ਦੇ ਦਿਨ ਟੱਪੇ ਆ ਨਾ, ਮੰਮੀ ਨੇ ਮੰਜੇ ਤੋਂ ਪੁੰਜੇ ਪੈਰ ਨਹੀਂ ਪਾਉਣ ਦਿੱਤਾ ਉਹਨਾਂ ਨੂੰ।
ਕਿੱਦਾਂ ਮਾਵਾਂ ਧੀਆਂ ਝੂਠ ਬੋਲਣ ਡੀਆਂ ਨੇ। ਜਿੱਦਣ ਦੀ ਮੈਂ ਆਈ ਨਾ ਇਹ ਘਰ 'ਚ ਵਿਆਹ ਕੇ, ਮੈਂ ਹੀ ਸਾਰਾ ਕੰਮ ਕਰਦੀ ਆ। ਜੇ ਇਹੋ ਗੱਲ ਮੈਂ ਆਪਣੇ ਵੀਰ ਨੂੰ ਦੱਸਾਂ ਨਾ, ਤਾਂ ਪਤਾ ਕਿੰਨਾ ਉਹਨਾਂ ਨੂੰ ਦੁੱਖ ਲੱਗਣਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਆਹ ਸਟੋਰੀ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੇ ਸਾਰੇ ਜਣੇ ਇਦਾਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਭਰ ਭਰ ਕੇ ਪਿਆਰ ਦਿੰਦੇ ਰਹੋ।
ਤੇ ਨਾਲੇ ਦੱਸਿਓ ਕਿ ਇਹਨਾਂ ਦਾ ਕੰਮ ਕਿੱਦਾਂ ਦਾ ਲੱਗਾ।
ਹਾਂ, ਤੇ ਜੇ ਕੋਈ ਕਮੀ ਪੇਸ਼ੀ ਹੋਏ ਉਹ ਵੀ ਦੱਸ ਸਕਦੇ ਤੁਸੀਂ ਕਿ ਹਾਂ, ਇੱਥੇ ਆਹ ਚੀਜ਼ ਹੋਣੀ ਚਾਹੀਦੀ ਸੀ।
ਜਿਹੜੀ ਕੋਈ ਕਮੀ ਪੇਸ਼ੀ ਹੋਣਗੇ, ਆਪੀ ਭਾਜੀ ਨਹੀਂ ਕੱਢਣਗੇ।
ਹਾਂ, ਸਹੀ ਗੱਲ।
ਜੇ ਕਮੀ ਪੇਸ਼ੀ ਤੁਸੀਂ ਦੱਸੋਗੇ ਫੇਰ ਹੀ ਆਪਾਂ ਉਹ ਚੀਜ਼ ਨੂੰ ਸੁਧਾਰਾਂਗੇ।
ਹਾਂ, ਕਿਉਂਕਿ ਸਾਡਾ ਫਰਜ਼ ਤੇ ਬਣਦਾ ਵੀਡੀਓ ਬਣਾਉਣ ਦਾ, ਬਾਕੀ ਤੁਸੀਂ ਦੱਸਣਾ ਵਾ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਸਟੋਰੀ।
ਜੀ।
ਹਾਂ, ਵੇਖੋ, ਸਾਡਾ ਟੀਮ ਮੈਂਬਰਾਂ ਦਾ ਹੁੰਦਾ ਵਾ ਮਿਹਨਤ ਕੰਮ ਕਰਨਾ ਤੇ ਬਾਕੀ ਪਿਆਰ ਦੇਣਾ ਤੁਹਾਡਾ ਤੇ ਫਲ ਦੇਣਾ ਮਹਾਰਾਜ ਦੇ ਹੱਥ ਵੱਸ ਆ। ਸਾਰਾ ਕੁਝ ਰਲ ਮਿਲ ਕੇ ਹੀ ਹੁੰਦਾ ਵਾ, ਹਨਾ? ਸਾਰੀ ਚੀਜ਼ਾਂ ਦਾ ਇਫੈਕਟ ਹੁੰਦਾ ਕਿਸੇ ਕੰਮ ਦੇ ਵਿੱਚ ਵੀ।
ਤੇ ਚਲੋ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।